ਹਾਂਜੀ ਵਾਹਿਗੁਰੂ ਜੀ, ਅਸੀਂ ਆਪਣੇ ਬਾਈ ਪਲਟੂਨ ਦੇ ਪਿਆਰੇ ਫੌਜੀ ਵੀਰਾਂ ਨੂੰ ਮਿਲਣ ਵਾਸਤੇ ਜਾ ਰਹੇ ਹਾਂ। ਸਾਡੀ ਗੱਡੀ ਜਾ ਰਹੀ ਆ ਬਾਈ ਜੀ ਹਵੇਲੀ ਪਰਮੇਸ਼ਰ ਦਵਾਰ ਪਟਿਆਲੇ ਵੱਲ ਨੂੰ, ਤੇ ਅਸੀਂ ਦੋਨੇ ਵੀਰ, ਵੀਰ ਸੁਖਜਿੰਦਰ ਸਿੰਘ ਜੀ ਤੇ ਦਾਸ, ਅਸੀਂ ਇਕੱਠੇ ਜਾ ਰਹੇ ਹਾਂਗੇ ਬੱਸ ਦੇ ਵਿੱਚ ਤੇ ਜਾ ਕੇ ਵੀਰਾਂ ਨੂੰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅਸੀਂ ਫੌਜੀ ਗੱਡੀ ਦੇ ਉੱਤੇ ਆ ਰਹੇ ਹਾਂ। ਚੰਗਾ ਅਮਰੀਕ ਸਿੰਘ ਜੀ, ਆ ਸਾਡੀ ਗੱਡੀ ਸਾਡੀ ਗੱਡੀ ਜਾਂਦੀ ਹੈਗੀ। ਆ ਗਏ ਅਸੀਂ ਤੁਹਾਡੇ ਕੋਲੇ, ਮਗਰੇ ਆਉਣੇ ਭੱਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਗੁਰਚਰਨ ਵੀਰ ਜੀ, ਤੁਹਾਡਾ ਫੋਨ ਆ ਗਿਆ ਕਿ ਅਸੀਂ ਆ ਰਹੇ ਹਾਂ ਤੁਹਾਡੇ ਕੋਲ ਨੂੰ। ਵਾਹਿਗੁਰੂ ਜੀ ਕੀ ਫਤਿਹ। ਨਾਲ ਹੀ ਨਾਲ ਹੀ ਨਾਲ।
ਕਿਵੇਂ ਕਰ ਜਾਏ ਉਤਰਨੇ ਕਾ ਕਰ ਯਾਰ, ਉਧਰ।
ਵਾਹਿਗੁਰੂ ਜੀ, ਅਸੀਂ ਪਿਆਰੇ ਵੀਰ ਸਾਰੇ ਮਿਲ ਰਹੇ ਆ। ਮੇਰੀ ਪਲ- ਪਲਟੂਨ ਦੇ, ਸੈਂਟਰ ਦੀ ਪਲਟੂਨ ਦੇ ਬੰਦੇ ਸਿੰਘ ਨੇ। ਵਾਹ ਜੀ ਵਾਹ, ਬਹੁਤ ਖੁਸ਼ੀਆਂ ਹੋ ਰਹੀਆਂ ਨੇ। ਮੜੰਗੇ ਸਾਰੇ ਬਦਲੀ ਸਾਲ ਬਾਅਦ ਮੜੰਗੇ ਸਾਰੇ ਬਦਲੀ ਹੋਏ ਪਏ ਨੇਗੇ। ਆ ਮੜ ਆ ਸਿੰਘਾਂ ਦੇ ਮੜੰਗੇ ਸਾਰੇ ਬਦਲੀ ਹੋਏ ਪਏ ਨੇ, ਪਹਿਚਾਣ ਨਹੀਂ ਆ ਪਛਾਣ ਹੀ ਨਹੀਂ ਆ ਰਹੇ ਵੀ ਕਿਹੜਾ ਸਿੰਘ ਕਿਹੜਾ ਗਾ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਕਾਰਜ ਸਿੰਘ, ਰਵਿੰਦਰ ਸਿੰਘ, ਮੇਰੇ ਯਾਦ ਮੇਰੇ ਯਾਦ ਆ ਜਦੋਂ ਆਪਾਂ ਸੀਗੀ
ਇਕੱਠੇ ਸਲਿੰਗਾ ਖਾਂਦੇ।
ਲੰਗਰ। ਜਦੋਂ ਉਹਦੇ ਮੋਢੇ ਕਨੀ ਦੇਖਿਆ ਕਰਾਂ ਮੈਂ, ਭੈਣ ਚੋਦ ਮੇਰਾ ਸਭ ਕੁਝ ਡਾਊਨ ਭੈਣ। ਆ ਸਹੀ ਗੱਲ ਆ। ਵਾਲੀ ਗੱਲ ਹੈਗੀ, ਸਾਰੀ ਰਾਤ ਲਈ ਫਿਰਦਾ ਭੈਣ ਦਾ ਯਾਰ।
ਲੋਕਾਂ ਨੂੰ ਛੁੱਟੀ, ਸਾਡਾ ਉੱਪਰੋਂ ਆਰਡਰ ਆਇਆ ਛੁੱਟੀ ਵਾਸਤੇ।
ਹੋਰ ਭੈਣ ਸਾਨੂੰ ਉੱਤੋਂ ਮਿਲਿਆ ਵੀ ਤੁਸੀਂ ਜਾਓਗੇ ਤਾਂ
ਕਹਿੰਦੇ ਤੁਸੀਂ ਜਾਓਗੇ।
ਰਾਤ ਨੂੰ ਮੈਂ ਕਿਹਾ ਵਾ ਰੋਟੀ ਨਹੀਂ ਮਿਲਦੀ ਭੈਣ ਚੋਦ।
ਤੇ ਵੀਰ ਪਿਆਰੇ ਯੂਨਿਟ ਦੇ ਵੀਰ, ਆਪਣੇ ਸੌਰੀ, ਆਪਣੇ ਬਾਈ ਪਲਟੂਨ ਦੇ ਵੀਰ ਸਾਰੇ ਅਸੀਂ ਇਕੱਠੇ ਹੋਏ ਹਾਂ ਤੇ ਭੋਜਨ ਪਾਣੀ ਸਾਡੇ ਮੂੰਹ ਹਿੱਲ ਰਹੇ ਨੇ ਤੇ ਅਸੀਂ ਛਕ ਰਹੇ ਹਾਂ ਭੋਜਨ ਪਾਣੀ ਤੇ ਬੜੀ ਖੁਸ਼ੀ ਹੋਈ ਹੈ, ਬਹੁਤ ਖੁਸ਼ੀ ਹੋਈ ਹੈ। ਤੇ ਮੇਰੇ ਛੋਟੇ ਵੀਰ ਅਮਰੀਕ ਸਿੰਘ ਦੀ, ਪਰ ਵੱਡਾ ਗਾ ਇਹ, ਦੋ ਛਿਆਹਠ ਇਹਨਾਂ ਦਾ ਨੰਬਰ, ਮੇਰਾ ਦੋ ਇਕਹੱਤਰ ਆ।
ਬਹੁਤ ਉਪਰਾਲਾ ਕੀਤਾ। ਅੱਛਾ, ਤੁਹਾਡਾ ਜੀ ਕਿਵੇਂ ਕੀਤਾ?
ਕਮਾਲ ਕਰਤੀ ਹੈ ਨਾ।
ਆਪਾਂ ਸੋਚਿਆ ਵੀ ਯਾਰ ਦੂਜੇ ਕੋ ਬੰਦੇ ਇਕੱਠੇ ਹੁੰਦੇ ਨੇ ਸਰਵਿਸਮੈਨ, ਆਪਾਂ ਕਿਉਂ ਰੱਖਿਆ ਬਾਈ ਦਾ ਗੈਟ ਟੂਗੇਦਰ?
ਹਾਂਜੀ ਹਾਂ, ਬਹੁਤ ਵਧੀਆ ਕੀਤਾ, ਬਹੁਤ ਵਧੀਆ।
ਇਹ ਆਪਣਾ ਸੋਚ ਹੈ। ਸੈਂਟਰ ਤੱਕ ਪਹੁੰਚ ਗਏ ਤੇ ਆਪਣਾ ਨੰਬਰ- ਬੰਦੇ ਨੰਬਰ ਕੱਢਣ ਵਾਸਤੇ ਐਡਰੈਸ ਉੱਥੋਂ ਲਏ।
ਬਹੁਤ ਵਧੀਆ ਕੀਤਾ।
ਬਾਈ
ਹੂੰ। ਇਹ ਵਿੱਚ ਹੀ ਤੰਤਾ, ਵਿੱਚ ਹੀ ਠੰਡਾ ਚੱਲੀ ਜਾਂਦਾ ਕੰਮ। ਹਾਂ ਹਾਂ, ਇਹਨਾਂ ਡਰਾਈਵਰ ਹੋਰਾਂ ਨੇ ਕਿਹੜਾ ਗਾਉਣਾ ਗਾ। ਹਾਂ, ਵਿੱਚ ਹੀ ਤੱਤਾ, ਵਿੱਚ ਹੀ ਠੰਡਾ, ਵਿੱਚ ਹੀ ਕੋਲਡ ਡਰਿੰਕ, ਵਿੱਚ ਹੀ ਚਾਹ, ਵਿੱਚ ਹੀ ਆ ਕੀ ਹੈ, ਕੌਫੀ ਕੌਫੀ। ਤੇ ਵੀਰ ਪਿਆਰੇ ਲੱਗੇ ਹੋਏ ਨੇ ਖਾਣ ਪਾਣ, ਨਾਲੇ ਗੱਲਾਂ ਮਾਰਦੇ ਨੇ, ਨਾਲੇ ਹੱਸਦੇ ਨੇ, ਨਾਲੇ ਖੇਡਦੇ ਨੇ। ਤੇ ਇਹ ਸਾਡੇ ਕਲਾਸ ਕੰਟਰੀ ਵਾਲੇ ਸਿੰਘ ਮਹਿੰਦਰ ਸਿੰਘ ਜੀ, ਇਹ ਬੜੇ ਦੌੜੀਏ ਸੀ, ਬੜਾ ਪਿਆਰ ਲੈਂਦੇ ਸੀ ਪਲਟਣ ਦਾ, ਆਪਣੇ ਸੈਂਟਰ ਦਾ ਤੇ ਆਪਣੀ ਪਲਟੂਨ ਦਾ, ਤੇ ਬਹੁਤ ਪਿਆਰ ਵਾਲੇ ਸੀ। ਤੇ ਇੱਧਰ ਸਾਡੇ ਨਾਲ ਦੌੜੀਏ ਜਸਵਾਲ ਸਿੰਘ ਜੀ, ਇਹ ਵੀ ਦੌੜਦੇ ਹੁੰਦੇ ਸੀ। ਅ, ਤੁਹਾਡੀ ਕਿਹੜੀ ਦੌੜ ਸੀ? ਹੈਂ ਜੀ, ਛੱਬੀ ਮੀਲ ਦੌੜਦੇ ਹੁੰਦੇ ਸੀ। ਅਸੀਂ ਫਿਰ ਦੇਖਣਾ ਸਾਡੀ ਬਾਈ ਪਲਟੂਨ ਦੇ ਦੋ ਜਵਾਨ ਦੌੜਦੇ ਨੇ, ਅਸੀਂ ਫੁੱਲੀਆਂ ਨਹੀਂ ਸਮਾਉਂਦੇ ਸੀ, ਫਿਰ ਭੱਜ ਭੱਜ ਕੇ ਦੇਖ ਲਿਆ, ਜਕਾਰੇ ਛੱਡਣੇ ਅਸੀਂ ਉੱਚੀ ਉੱਚੀ ਵੀ ਸਾਡੇ ਜ- ਸਿੰਘ ਹੋ ਜਾਂਦੇ ਨੇ, ਹੋ ਜਾਂਦੇ ਨੇ, ਸਾਡਾ ਗੁਰਮੀਤ, ਸਾਡਾ ਦ- ਆਪਣਾ ਮਹਿੰਦਰ ਸਿੰਘ ਹੋ ਨਿਕਲ ਗਿਆ, ਹੋ ਨਿਕਲ ਗਿਆ। ਸੁਰਲੀ ਸੀ ਇਹ ਬੰਦਾ ਸਾਡਾ।
ਮਾਣ ਹੁੰਦਾ ਜੀ।
ਹਾਂਜੀ ਹਾਂ। ਬਾਈ ਪਲਟੂਨ ਫੌਜੀ ਵੀਰਾਂ ਦਾ ਮਿਲਾਪ ਚੌਵੀ ਗਿਆਰਾਂ ਚੌਵੀ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਆਪਾਂ ਯਾਦਾਂ ਭੁੱਲੇ ਹੋਏ ਸੀਗੇ ਜਾਂ ਕਲਾਪੇ ਦੇ ਵਿੱਚ ਆਪਾਂ ਯਾਦ ਕਰ ਲੈਂਦੇ ਸੀਗੇ, ਤੇ ਹੁਣ ਆਪਾਂ ਨੂੰ ਉਹ ਯਾਦਾਂ ਸਾਰੀਆਂ ਇਕੱਠੇ ਜਦੋਂ ਹੋ ਗਿਆਂਗੇ, ਇੱਕ ਦੂਜੇ ਨੂੰ ਸੁਣਾ ਰਹੇ ਹਾਂ, ਫਲਾਣਾ ਕੀ ਸੀ, ਫਲਾਣਾ ਕੀ ਕਰਦਾ ਹੁੰਦਾ ਸੀ, ਢਿਮਕਾ ਕੀ ਕਰਦਾ ਹੁੰਦਾ ਸੀ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। ਗੱਲਾਂ ਆਪਣੇ ਗਲਾਂ ਦੇ ਵਿੱਚ ਹੁਣ ਪਰੋਈਆਂ, ਇੱਕ ਦੂਜੇ ਨੂੰ ਸੁਣਾ ਰਹੇ ਆ, ਪਰੋ ਪਰੋ ਕੇ ਸੁਣਾ ਰਹੇ ਨੇ, ਹੱਸਦੇ ਆਂਗੇ। ਅੱਗੇ ਪਿਆਰਾ ਪਿਆਰਾ ਵਚਨ ਹੈ ਕਿ ਪਿਆਰਾ ਬਾਈ ਪਲਟੂਨ ਅਜੀਤ ਕੰਪਨੀ ਟੂ ਟੀ ਸੀ ਵਿੱਚ ਆਏ ਸਾਂ, ਆਪਣੀ ਨਵੀਂ ਜਵਾਨੀ ਨੂੰ ਵੀ ਅਸੀਂ ਨਾਲ ਲਿਆਏ ਸਾਂ। ਉਦੋਂ ਸਾਰੇ ਜਵਾਨ ਸਾਂ। ਪਟਿਆਲੇ ਵਿੱਚ ਭਰਤੀ ਹੋ ਕੇ ਪਹੁੰਚੇ ਬਰਕਾ ਖਾਨਾ ਸੀ। ਪਹਿਲੀ ਵਾਰੀ ਟ੍ਰੇਨ ਚੜ੍ਹੀ ਸੀ, ਸਭ ਦੀਆਂ ਆਪਣੀਆਂ ਸਾਨਾਂ ਸੀ। ਸਿੱਖ ਸੈਂਟਰ ਦੀ ਗੱਡੀ ਦੇ ਵਿੱਚ ਰਾਮਗੜ੍ਹ ਸਾਰੇ ਪਹੁੰਚ ਗਏ। ਸਿੱਖ ਸੈਂਟਰ ਦੀ ਗੱਡੀ ਦੇ ਵਿੱਚ ਰਾਮਗੜ੍ਹ ਸਾਰੇ ਪਹੁੰਚ ਗਏ। ਆਲੇ ਦੁਆਲੇ ਦੇਖਣ ਲੱਗੇ ਪੰਜਾਬੋਂ ਕਿੱਥੇ ਪਹੁੰਚ ਗਏ। ਆਲੇ ਦੁਆਲੇ ਵੇਖਣ ਲੱਗੇ ਪੰਜਾਬੋਂ ਕਿੱਥੇ ਪਹੁੰਚ ਗਏ। ਲੰਗਰ ਛਕਣ ਲਈ ਟੂ ਪੀ ਸੀ ਵਿੱਚ ਲੰਮੀਆਂ ਲਾਈਨਾਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀਂ ਪਰੋਈਆਂ ਨੇ। ਅਗਲਾ ਪੈਰਾ ਹੈ, ਜਦੋਂ ਆਪਾਂ ਲੰਗਰ ਕਮੈਂਟਰ ਦੇ ਵਿੱਚ ਲਾਈਨ ਦੇ ਵਿੱਚ ਲੱਗੇ ਤਾਂ ਉੱਥੇ ਨਾਇਕ ਨਛੱਤਰ ਸੀਗਾ, ਉਹ ਵਰਤਾ ਰਿਹਾ ਸੀਗਾ ਸਬਜ਼ੀ ਦਾਲ ਵਗੈਰਾ। ਨਾਇਕ ਨਛੱਤਰ ਪੁੱਛਦਾ ਸਭ ਨੂੰ, ਕਿਹੜਾ ਪਿੰਡ ਕਿੱਥੋਂ ਆਇਆ ਏ? ਇਕੱਲੇ ਇਕੱਲੇ ਨੂੰ ਪੁੱਛਦਾ ਸੀ। ਨਾਇਕ ਨਛੱਤਰ ਪੁੱਛਦਾ ਸਭ ਨੂੰ, ਕਿਹੜਾ ਪਿੰਡ ਕਿੱਥੋਂ ਆਇਆ ਏ? ਵੱਡੇ ਵੱਡੇ ਸਾਡੇ ਹੱਥੀਂ ਕੌਲੇ, ਦਾਲ ਤੜਕਾ ਸਭ ਨੂੰ ਪਾਇਆ ਏ। ਵਾਰੀ ਮੇਰੀ ਜਦੋਂ ਸੀ ਆਈ, ਮੈਨੂੰ ਵੀ ਜਦ ਪੁੱਛਿਆ ਏ। ਜਦੋਂ ਮੇਰੀ ਵਾਰੀ ਆਈ, ਮੈਨੂੰ ਪੁੱਛਦਾ। ਹੁਣ ਮੈਂ ਦੇਖਦਾ ਸੀ, ਮੈਨੂੰ ਇੰਨਾ ਨਹੀਂ ਸੀ ਪਤਾ, ਕਿਉਂਕਿ ਨਿਹਾਲੂਵਾਲ ਪਿੰਡ ਦੇ ਦੂਸਰੇ ਗਵਾੜੋਂ ਸੀਗਾ ਇਹ, ਚਹਿਲ ਸੀਗਾ, ਅਸੀਂ ਢਾਲੀਵਾਲ ਸੀ। ਦੋ ਵੱਡੀਆਂ ਪੱਤੀਆਂ ਨੇਗੀਆਂ। ਇਹ ਦੂਸਰੇ ਪਾਸਿਓਂ ਸੀਗਾ, ਮੈਨੂੰ ਇਉਂ ਨਹੀਂ ਸੀ ਪਤਾ ਵੀ ਫੌਜ ਦੇ ਵਿੱਚ ਹੈ। ਮੈਂ ਉਹ ਲਾਈਨ ਦੇ ਵਿੱਚ ਦੇਖੀ ਜਾਵਾਂ, ਪਿੱਛੇ ਜਦੋਂ ਖੜਾ, ਮੈਂ ਕਿਹਾ ਇਹ ਤਾਂ ਸਾਡੇ ਪਿੰਡ ਦਾ ਇਹ। ਹਾਂ, ਵਾਰੀ ਮੇਰੀ ਜਦੋਂ ਸੀ ਆਈ, ਮੈਨੂੰ ਵੀ ਜਦ ਪੁੱਛਿਆ ਏ, ਪਿੰਡ ਨਿਹਾਲੂ ਵਾਲ ਜਾਂ ਦੱਸਿਆ, ਬੁਢਲਾਡਾ ਕਹਿ ਕੇ ਹੱਸਿਆ ਏ। ਉਹ ਕਹਿੰਦਾ ਬੁਢਲਾਡੇ ਤੋਂ ਤੂੰ ਕਿੱਧਰ ਆ ਗਿਆ? ਤੇ ਬੁਢਲਾਡਾ ਪਿੰਡ ਨਿਹਾਲੂ ਵਾਲ ਜਾਂ ਦੱਸਿਆ, ਬੁਢਲਾਡਾ ਕਹਿ ਕੇ ਹੱਸਿਆ ਏ। ਹੁਣ ਸਾਡਾ ਥੰਮਾ ਸੀ ਉੱਚਾ ਥੋੜ੍ਹਾ ਜਿਹਾ, ਇਸ ਕਰਕੇ ਮੇਰੀ ਉਮਰ ਛੋਟੀ ਸੀ, ਉਹਨਾਂ ਦੀ ਵੱਡੀ ਸੀ, ਲੇਕਿਨ ਥੰਮੇ ਦੇ ਵਿੱਚ ਮੈਂ ਚਾਚਾ ਲੱਗਦਾ ਸੀ ਉਹਨਾਂ ਦਾ। ਉਹ ਫਿਰ ਬੜੇ ਨਾਲੇ ਤਾਂ ਤੜਕਾ ਪਾਇਆ ਨਾ, ਮੈਨੂੰ ਕਹਿੰਦਾ ਚਾਚਾ ਜੀ ਤੁਸੀਂ ਤੜਕਾ ਖਾਓ, ਫਿਕਰ ਕੋਈ ਨਹੀਂ ਕਰਨਾ ਹੈ, ਲੋੜ ਪਵੇ ਜੇ ਕਿਸੇ ਚੀਜ਼ ਦੀ ਭੱਜ ਲੰਗਰ ਵਿੱਚ ਵੜਨਾ ਹੈ। ਕਹਿੰਦੇ ਭੱਜ ਕੇ ਲੰਗਰ 'ਚ ਹੀ ਆ ਜਾਣਾ। ਕਹਿੰਦਾ ਕਹਿੰਦੇ ਲੋੜ ਪਵੇ ਜੇ ਕਿਸੇ ਚੀਜ਼ ਦੀ ਭੱਜ ਲੰਗਰ ਵਿੱਚ ਵੜਨਾ ਹੈ। ਬਾਈ ਪਲਟੂਨ ਸੀ ਲੰਗਰ ਨਾਲ ਮੌਜਾਂ ਸਭ ਨੂੰ ਹੋਈਆਂ ਨੇ। ਬਾਈ ਪਲਟੂਨ ਸੀ ਲੰਗਰ ਨਾਲ ਮੌਜਾਂ ਸਭ ਨੂੰ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ ਯਾਦਾਂ ਨਵੀਆਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ ਯਾਦਾਂ ਨਵੀਆਂ ਹੋਈਆਂ ਨੇ। ਤੀਸਰਾ ਪੈਰਾ। ਸ਼ੁਰੂ ਹੋਈ ਟ੍ਰੇਨਿੰਗ ਸਾਡੀ, ਦਹਿਣਾ ਬਾਇਆਂ ਕਰਨ ਲੱਗੇ। ਦਹਿਣਾ ਬਾਇਆਂ ਦਹਿਣਾ ਬਾਇਆਂ ਜਦੋਂ ਲੱਗੀ ਕਰਨ। ਹੁਣ ਆਪਾਂ ਬੁਢਲਾਡੇ ਸੀ ਕਿ ਕਦੇ ਤਾਂ ਕੋਈ ਕੋਈ ਲੱਤ ਕੱਢ ਲੈ ਗਈ, ਕੋਈ ਪੈਰ ਕੱਢ ਲੈ ਗਈ।
ਕਹਿੰਦੇ ਸ਼ੁਰੂ ਹੋਈ ਟ੍ਰੇਨਿੰਗ ਸਾਡੀ, ਦਾਹਿਨਾ ਬਾਇਆਂ ਕਰਨ ਲੱਗੇ, ਉਹੀ ਪੈਰ ਉਹੀ ਬਾਂਹ ਅੱਗੇ ਪਿੱਛੇ ਕਰਨ ਲੱਗੇ, ਉਹੀ ਪੈਰ ਉਹੀ ਬਾਂਹ ਅੱਗੇ ਪਿੱਛੇ ਕਰਨ ਲੱਗੇ। ਪਲਟਨ ਪਲਟੂਨ ਕਮਾਂਡਰ ਜਸਵੰਤ ਸਿੰਘ ਸਾਡੀ ਖੁੱਚ ਖੁੱਚ ਤੇ ਡੰਡਾ ਲਾਉਂਦਾ ਸੀ। ਪਲਟੂਨ ਕਮਾਂਡਰ ਜਸਵੰਤ ਸਿੰਘ ਸਾਡੀ ਖੁੱਚ ਤੇ ਡੰਡਾ ਲਾਉਂਦਾ ਸੀ। ਸਿੱਧੇ ਹੋ ਕੇ ਤੁਰਨ ਲੱਗੇ ਸਾਨੂੰ ਨਾਨੀ ਯਾਦ ਕਰਾਉਂਦਾ ਸੀ। ਸਿੱਧੇ ਹੋ ਕੇ ਤੁਰਨ ਲੱਗੇ ਸਾਨੂੰ ਨਾਨੀ ਯਾਦ ਕਰਾਉਂਦਾ ਸੀ। ਇੰਦਰਜੀਤ, ਬਲਵਿੰਦਰ, ਰੁਪਿੰਦਰ ਦਰਸ਼ਨ ਸਾਡੇ ਉਸਤਾਦ ਸੀਗੇ। ਇੰਦਰਜੀਤ, ਬਲਵਿੰਦਰ, ਰੁਪਿੰਦਰ ਦਰਸ਼ਨ ਸਾਡੇ ਉਸਤਾਦ ਸੀਗੇ। ਪਰੇਡ ਗਰਾਊਂਡ ਪਸੀਨਾ ਕੱਢਦੇ ਉਸਤਾਦ ਬੜੇ ਕਮਾਲ ਸੀਗੇ। ਪੱਗਾਂ ਪੱਗਾਂ ਦੇ ਕਈ ਮੜਾਸੇ ਮਾਰਨ, ਪੱਗਾਂ ਬੰਨ੍ਹਣੀਆਂ ਨਹੀਂ ਸੀ ਆਉਂਦੀਆਂ ਤੇ ਮੜਾਸੇ ਮਾਰ ਕੇ ਖੜੇ ਹੋ ਜਾਣਾ ਲਾਈਨ ਦੇ ਵਿੱਚ। ਕਹਿੰਦਾ ਇਹ ਕੀ ਕੀਤਾ ਫਿਰ? ਰੋਟੀ ਖਵਾ ਕੇ ਸਾਡੇ ਆਪਾਂ ਨੂੰ ਪੱਗ ਪਰੇਡ ਕਰਾਉਂਦੇ ਸੀ। ਕਹਿੰਦੇ ਪੱਗਾਂ ਦੇ ਕਈ ਮੜਾਸੇ ਮਾਰਨ, ਪੱਗ ਪਰੇਟਾਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਅੱਗੇ ਆਪਾਂ ਟ੍ਰੇਨ ਕਰਕੇ ਫਿਰ ਅਠਾਈ ਦਿਨ ਦੀ ਛੁੱਟੀ ਮਿਲੀ ਆਪਾਂ ਨੂੰ। ਅਠਾਈ ਦਿਨ ਦੀ ਛੁੱਟੀ ਕੱਟ ਕੇ ਖੋਆ ਪੰਜੀਰੀ ਲਿਆਂਦੀ ਸੀ। ਅਠਾਈ ਦਿਨ ਦੀ ਛੁੱਟੀ ਕੱਟ ਕੇ ਸਭ ਨੇ ਲਿਆਂਦੀ ਸੀ ਉਦੋਂ। ਅਠਾਈ ਦਿਨ ਦੀ ਛੁੱਟੀ ਕੱਟ ਕੇ ਖੋਆ ਪੰਜੀਰੀ ਲਿਆਂਦੀ ਸੀ। ਉੱਤੋਂ ਉੱਤੋਂ ਮੈਂ ਖਾਈ ਜਾਵਾਂ, ਥੱਲਿਓਂ ਕਿਸੇ ਨੇ ਖਾਧੀ ਸੀ। ਉਹ ਥੱਲਿਓਂ ਪਾੜ ਵਾਲਿਆ ਸਟੋਰ ਦੇ ਵਿੱਚ ਸਾਰਿਆਂ ਨੇ ਸਮਾਨ ਰੱਖਿਆ ਹੋਇਆ ਸੀ। ਉੱਤੋਂ ਉੱਤੋਂ ਮੈਂ ਖਾਈ ਜਾਵਾਂ, ਥੱਲਿਓਂ ਕਿਸੇ ਨੇ ਖਾਧੀ ਸੀ। ਕਸਮ ਪਰੇਡ ਦਾ ਦਿਨ ਫਿਰ ਆਇਆ, ਲਾਲ ਪੱਗਾਂ ਸਭ ਬੰਨੀਆਂ ਨੇ। ਕਸਮ ਪਰੇਡ ਦਾ ਦਿਨ ਫਿਰ ਆਇਆ, ਲਾਲ ਪੱਗਾਂ ਸਭ ਬੰਨੀਆਂ ਨੇ। ਹਰੀਆਂ ਵਰਦੀਆਂ, ਚਿੱਟੇ ਸਪੈਡ, ਖਾਕੀ ਵਰਦੀਆਂ ਛੱਡੀਆਂ ਨੇ। ਅਦਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਦਿੱਤੀ ਸਭ ਸਲਾਮੀ ਜੀ। ਅਦਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਦਿੱਤੀ ਸਭ ਸਲਾਮੀ ਜੀ। ਦੇਸ਼ ਕੌਮ ਦੀ ਸੇਵਾ ਕਰਨੀ ਭਰਤੀ ਗੁਰਾਂ ਨੇ ਹਾਮੀ ਜੀ। ਦੇਸ਼ ਕੌਮ ਦੀ ਸੇਵਾ ਕਰਨੀ ਭਰਤੀ ਗੁਰਾਂ ਨੇ ਹਾਮੀ ਜੀ। ਬੈਸਟਰ ਰੰਗਰੂਟ ਗੁਰਚਰਨ ਸੀ ਬਣਿਆ, ਬੈਸਟਰ ਰੰਗਰੂਟ ਗੁਰਚਰਨ ਸੀ ਬਣਿਆ। ਖੁਸ਼ੀਆਂ ਸਭ ਨੂੰ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਲਾਸਟ ਪੈਰਾ।
ਇਹ ਸਾਡੇ ਵੀਰ ਅਮਰੀਕ ਸਿੰਘ ਦਾ ਉਪਰਾਲਾ ਸਾਹਿਬ। ਅਮਰੀਕ ਵੀਰ ਦੀ ਸੋਚ ਪਿਆਰੀ, ਅਮਰੀਕ ਵੀਰ ਦੀ ਸੋਚ ਪਿਆਰੀ, ਲੱਭ ਲਈ ਤੇ ਸਭ ਹੀਰੇ ਨੇ। ਕਿਉਂਕਿ ਤੁਸੀਂ ਕੀਮਤੀ ਚੀਜ਼ ਨੂੰ ਲੱਭਣ ਵਾਸਤੇ ਬੰਦਾ ਬਹੁਤ ਖੋਜ ਕਰਦਾ। ਜਦੋਂ ਕੋਈ ਚੀਜ਼ ਗੁੰਮ ਹੋ ਜਾਵੇ ਆਪਣੇ ਕੋਲੋਂ ਤੇ ਆਪਾਂ ਲੱਭਦੇ ਹਾਂ ਵੀ ਯਾਰ ਜੇ ਬੰਦੇ ਲੱਭ ਜਾਣ ਤਾਂ ਕਿੰਨੀ ਵਧੀਆ ਗੱਲ ਹੈ। ਤੇ ਬੜੀ ਇਹਨਾਂ ਨੇ ਖੋਜ ਕੀਤੀ ਵੀਰਾਂ ਨੇ। ਅਮਰੀਕ ਵੀਰ ਦੀ ਸੋਚ ਪਿਆਰੀ, ਲੱਭ ਲਈ ਤੇ ਸਭ ਹੀਰੇ ਨੇ। ਅਲੱਗ-ਅਲੱਗ ਯੂਨਿਟਾਂ ਦੇ ਵਿੱਚ ਰਹਿੰਦੇ ਅਠੱਤੀ ਸਾਲ ਤੋਂ ਵੀਰੇ ਨੇ। ਅਲੱਗ-ਅਲੱਗ ਯੂਨਿਟਾਂ ਦੇ ਵਿੱਚ ਰਹਿੰਦੇ ਅਠੱਤੀ ਸਾਲ ਤੋਂ ਵੀਰੇ ਨੇ। ਮੁੱਛ ਫੁੱਟ ਗੱਭਰੂ ਹੈ ਸੀ ਸਾਰੇ, ਮੁੱਛ ਫੁੱਟ ਗੱਭਰੂ ਹੈ ਸੀ ਸਾਰੇ, ਅੱਜ ਸਭ ਚਿੱਟੇ ਦਾੜੇ ਨੇ। ਅੱਜ ਸਾਰਿਆਂ ਦੇ ਚਿੱਟੇ ਦਾੜੇ, ਮੜੰਗਿਆਂ ਦਾ ਪਤਾ ਹੀ ਨਹੀਂ ਲੱਗਿਆ ਹੈਗੇ ਵੀ ਕਿਹੜਾ ਉਹ ਬੰਦਾ, ਕਿਹੜਾ ਉਹ ਬੰਦਾ ਕਿਹੜਾ ਗਾ। ਇੱਕ ਦੂਜੇ ਨੂੰ ਹੁਣ ਦੱਸੇ ਪੁੱਛੇ ਤੇ ਪਤਾ ਲੱਗਿਆ ਵੀ ਉਹ ਫਲਾਣਾ ਉਹ ਆ, ਫਲਾਣਾ ਆਹ ਗਾ, ਨਹੀਂ ਤਾਂ ਮੜੰਗੇ ਬਦਲੀ ਹੋਏ ਨੇ। ਮੁੱਛ ਫੁੱਟ ਗੱਭਰੂ ਹੈ ਸੀ ਸਾਰੇ, ਹੁਣ ਸਭ ਚਿੱਟੇ ਦਾੜੇ ਨੇ। ਵਿਛੜ ਗਏ ਕੁਝ ਵੀਰ ਪਿਆਰੇ, ਰੱਬ ਨੂੰ ਹੋਏ ਪਿਆਰੇ ਨੇ। ਵਿਛੜ ਗਏ ਕੁਝ ਵੀਰ ਪਿਆਰੇ, ਰੱਬ ਨੂੰ ਹੋਏ ਪਿਆਰੇ ਨੇ। ਉੱਨੀ ਸੌ ਪਚਾਸੀ ਦੇ ਵਿੱਚ ਹੋਏ ਅਸਾਸੀ ਭਰਤੀ ਜੀ, ਉੱਨੀ ਸੌ ਪਚਾਸੀ ਦੇ ਵਿੱਚ ਹੋਏ ਅਸਾਸੀ ਭਰਤੀ ਜੀ। ਇਕੱਠੇ ਹੋਏ ਵੀਹ ਸੌ ਚੌਵੀ, ਕਮਾਲ ਵੀਰਾਂ ਨੇ ਕਰਤੀ ਜੀ। ਇਕੱਠੇ ਹੋਏ ਵੀਹ ਸੌ ਚੌਵੀ, ਅਕਾਲ ਕਮਾਲ ਵੀਰਾਂ ਨੇ ਕਰਤੀ ਜੀ। ਬਾਈ ਜੀ ਹਵੇਲੀ ਪਰਮੇਸ਼ਰ ਦੁਆਰ ਪਟਿਆਲੇ ਹੋਏ ਸਭ ਇਕੱਠੇ ਜੀ। ਕਈ ਸਾਡੇ ਵਿੱਚ ਪਤਲੇ ਪਤਲੇ, ਕੋਈ ਕਈ ਹੋਏ ਹੋਏ ਹੱਟੇ ਕੱਟੇ ਜੀ। ਤੇ ਕਈ ਸਾਡੇ ਵਿੱਚ ਪਤਲੇ ਪਤਲੇ, ਕੋਈ ਕਈ ਹੋਏ ਹੱਟੇ ਕੱਟੇ ਜੀ। ਗਵਾਹੀ ਭਰੂ ਬਲਵਿੰਦਰ ਕਵਿਤਾ, ਖੁਸ਼ੀਆਂ ਆਕਾਸ਼ ਨੂੰ ਸੋਹੀਆਂ ਨੇ। ਗਵਾਹੀ ਭਰੂ ਬਲਵਿੰਦਰ ਕਵਿਤਾ, ਖੁਸ਼ੀਆਂ ਆਕਾਸ਼ ਨੂੰ ਸੋਹੀਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀ ਪਰੋਈਆਂ ਨੇ। ਇਹ ਵੀਰ, ਇਹ ਸਾਰੀ ਪੰਕਤੀ ਸਾਰੇ ਇਹ ਸਾਰੇ ਮਿਲ ਕੇ ਬੋਲੇ, ਹੌਲੀ ਬੋਲਾਂਗੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀ ਪਰੋਈਆਂ ਨੇ। ਹੱਸੂ ਹੱਸੂ ਕਰਦੇ ਚਿਹਰੇ, ਗੱਲਾਂ ਗਲੀ ਪਰੋਈਆਂ ਨੇ।
ਯਾਦਾਂ ਨਵੀਆਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਵਾਹਿਗੁਰੂ ਜੀ ਦਾ ਬਹੁਤ ਬਹੁਤ ਕੋਟਾਨ ਕੋਟ ਧੰਨਵਾਦ ਵੀ ਜਿਹੜੇ ਆਪਾਂ ਸਾਰੇ ਵੀਰ ਮਿਲੇ ਆ। ਸੋ ਬਹੁਤ ਵਧੀਆ ਤੇ ਉਪਰਾਲਾ ਸਾਡੇ ਵੀਰ ਅਮਰੀਕ ਸਿੰਘ ਜੀ ਦਾ, ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ। ਪਰਿਵਾਰ ਬਾਰੇ ਜਾਣਕਾਰੀ ਕਰੀਏ। ਮਾਤਾ ਗੁਜਰੀ ਸੁਪਤਨੀ, ਪਿਤਾ ਗੁਰੂ ਹਰਗੋਬਿੰਦ ਜੀ ਮਹਾਰਾਜ ਤੇ ਮਾਤਾ ਜੀ ਮਾਤਾ ਨਾਨਕੀ ਜੀ। ਤੇ ਗੁਰੂ ਪਾਤਸ਼ਾਹ ਜੀ ਦੇ ਇੱਕ ਬੱਚਾ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੇ ਪੋਤਰੇ ਹਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਸੋ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ।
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 ਹੱਸੋ ਹੱਸੋ ਕਰਦੇ ਚਿਹਰੇ, ਗੱਲਾਂ ਗਲੀ ਪਰੋਈਆਂ ਨੇ।
ਹੱਸੋ ਹੱਸੋ ਕਰਦੇ
ਹੱਸੋ ਹੱਸੋ ਕਰਦੇ ਚਿਹਰੇ, ਗੱਲਾਂ ਗਲੀ ਪਰੋਈਆਂ ਨੇ।
ਹੱਸੋ ਹੱਸੋ ਕਰਦੇ ਚਿਹਰੇ, ਗੱਲਾਂ ਗਲੀ ਪਰੋਈਆਂ ਨੇ।
ਵੀਰ ਪਿਆਰੇ ਇਕੱਠੇ ਹੋਏ, ਯਾਦਾਂ ਨਵੀਆਂ ਹੋਈਆਂ ਨੇ। ਵੀਰ ਪਿਆਰੇ ਆਪੋ ਆਪਣੀਆਂ ਗੱਲਾਂ ਮਾਰੀ ਜਾਂਦੇ ਨੇ। ਦੋ ਕੁ ਹੋਰ ਲੱਗੇ ਬੈਠੇ ਨੇ, ਗਲੇ ਲੱਗੀ ਜਾਂਦੇ ਨੇ, ਉਹ ਗੱਲਾਂ ਮਾਰੀ ਜਾਂਦੇ ਨੇ ਆਪਦੀਆਂ, ਤੇ ਉੱਧਰ ਲੱਗੀ ਜਾਂਦੇ ਆ। ਇਹ ਆਪੋ ਆਪਣੀਆਂ ਮਾਰੀਆਂ ਜਾਂਦੇ ਆ, ਪੁਰਾਣੀ ਪੁਰਾਣੀਆਂ ਯਾਦਾਂ ਕਰੀ ਜਾਂਦੇ ਨੇਗੇ। ਤੇ ਇਹ ਹੈ ਹਵੇਲੀ, ਬਾਈ ਜੀ ਹਵੇਲੀ। ਇਸ ਹਵੇਲੀ ਦੇ ਵਿੱਚ ਅਸੀਂ ਇਕੱਠੇ ਹੋਏ ਆਂਗੇ। ਤੇ ਥੱਲੇ ਅੰਗਰੇਜ਼ੀ ਦੇ ਵਿੱਚ ਬਾਈ ਜੀ ਲਿਖਿਆ ਹੋਇਆ ਹੈਗਾ ਉੱਧਰ ਅੰਦਰ। ਇੱਧਰ ਇਉਂ ਬਾਈ ਜੀ ਹਵੇਲੀ ਲਿਖਿਆ ਹੋਇਆ ਹੈਗਾ, ਤੇ ਇੱਧਰ ਭੰਗੜੇ ਪੈਂਦੇ ਨੇ। ਤੇ ਅਸੀਂ ਵੀਡੀਓ ਬਣਾਉਣ ਦਾ ਟਾਈਮ ਕੱਢ ਲਿਆ ਵੀਰਾਂ ਦੇ ਨਾਲ ਕਿ ਅਸੀਂ ਵੀਡੀਓ ਬਣਾਈਏ। ਤੇ ਆਹ ਖੂਹੀ ਹੈ ਪੁਰਾਣ ਪੁਰਾਤਨ।
ਅੱਗੇ ਖੂਹ ਹੁੰਦੇ ਸੀਗੇ ਤੇ ਪਾਣੀ ਪੂਣੀ ਤਾਂ ਹੈ ਨਹੀਂ ਇਹਦੇ ਵਿੱਚ। ਤੇ ਉਹ ਸਾਹਮਣੇ ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ, ਇਹ ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ ਆ ਨੇੜੇ, ਤੇ ਜਿਹਦੇ ਅਸੀਂ ਇੱਥੋਂ ਖੜ੍ਹੇ ਦਰਸ਼ਨ ਕਰ ਰਹੇ ਹੈਗੇ। ਤੇ ਨਾਲ ਦੀ ਰੋਡ ਲੰਘਦਾ ਹੈ, ਪਟਿਆਲਾ ਸੰਗਰੂਰ ਦਾ ਇਹ ਰੋਡ ਆ। ਠੀਕ ਹੈ ਵਾਹਿਗੁਰੂ ਜੀ। ਥੋੜ੍ਹੀ ਜਿਹੀ ਵੀਡੀਓ ਬਣਾ ਦਿਓ ਇਸ ਤਰ੍ਹਾਂ ਸਿੱਧੀ, ਬਸ ਬਸ ਦੋ ਕੁ ਮਿੰਟ ਦੀ। ਹਾਂ, ਨੇੜੇ ਨੇੜੇ ਹੋ ਜਾਓ, ਨੇੜੇ ਨੇੜੇ, ਬਸ ਸਾਰੇ ਘੁਮਾ ਦੇ ਨੇੜੇ, ਸਾਰੇ ਸਿੰਘ ਦੇ।
सर, एक बार फेस इधर कर लो।
ਮੋਬਾਈਲ ਤੋਂ ਪੁੱਠਾ ਕਰ ਲਿਆ, ਮੋਬਾਈਲ ਨੂੰ ਖੱਬਾ ਪਾਸਾ ਤਾਂ ਚੱਕੋ।
ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ, ਤੂੰ ਜਨ ਕੈ ਸੰਗ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ, ਤੂੰ ਜਨ ਕੈ ਸੰਗ, ਸੰਗ, ਤੂੰ ਜਨ ਕੈ ਸੰਗ।
ਉਤਰਨੇ ਕਾ ਕਰ ਯਾਰ, ਉਧਰ ਮੂੰਹ ਕਰ।
ਪ੍ਰੀਤਮ ਪ੍ਰਭ ਆਪਣੇ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ, ਨਾਮ ਜਪੋ ਹਰ ਰੰਗ, ਨਾਮ ਜਪੋ ਹਰ ਰੰਗ। ਕਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ, ਤੂੰ ਜਨ ਕੈ ਸੰਗ, ਤੂੰ ਜਨ ਕੈ ਸੰਗ। ਕਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੈ ਸੰਗ, ਤੂੰ ਜਨ ਕੈ ਸੰਗ, ਤੂੰ ਜਨ ਕੈ ਸੰਗ।
ਜਾਏਗਾ ਕਿਵੇਂ ਫਿਰ? ਆਇਆ ਕਾਕੇ।